ਬੀਤੇ ਸ਼ੁੱਕਰਵਾਰ ਦੇਰ ਸ਼ਾਮ ਪਿੰਡ ਲਖਣ ਕੇ ਪੱਡਾ ਗਡਾਣੀ ਰੋਡ ਤੇ ਸ਼ਮਸ਼ਾਨ ਘਾਟ ਨੇੜੇ ਕਾਰ ਚੋਂ ਸ਼ੱਕੀ ਹਾਲਾਤਾਂ 'ਚ ਇੱਕ ਨੌਜਵਾਨ ਦੀ ਲਾਸ਼ ਬਰਾਮਦ ਹੋਈ। ਇਸ ਸਬੰਧੀ ਪਿੰਡ ਲਖਣ ਕੇ ਪੱਡਾ ਵਾਸੀਆਂ ਨੂੰ ਪਤਾ ਲੱਗਣ ਤੇ ਉਹਨਾਂ ਨਡਾਲਾ ਪੁਲਿਸ ਨੂੰ ਸੂਚਿਤ ਕੀਤਾ ਤੇ ਉਹਨਾਂ ਦੇ ਪਰਿਵਾਰ ਤੱਕ ਪਹੁੰਚ ਕੀਤੀ ਗਈ। ਇਸ ਦੌਰਾਨ ਪਰਿਵਾਰਕ ਮੈਂਬਰ ਤੇ ਪੁਲਿਸ ਮੌਕੇ ਤੇ ਪੁੱਜੀ। ਮ੍ਰਿਤਕ ਨੌਜਵਾਨ ਦੀ ਪਹਿਚਾਣ ਗੁਰਕੀਰਤ ਸਿੰਘ ਗੋਰਾ, 19, ਪੁੱਤਰ ਜੋਗਿੰਦਰ ਸਿੰਘ ਵਾਸੀ ਸੈਤਪੁਰ ਵਜੋਂ ਹੋਈ ਹੈ। ਇਸ ਦੌਰਾਨ ਪਰਿਵਾਰਕ ਮੈਂਬਰਾਂ ਵੱਲੋਂ ਉਸ ਨੂੰ ਸੁਭਾਨਪੁਰ ਹਸਪਤਾਲ ਲਿਜਾਇਆ ਗਿਆ, ਜਿੱਥੇ ਡਿਊਟੀ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਮਾਮਲੇ ਦੀ ਜਾਂਚ ਕਰ ਰਹੇ ਨਡਾਲਾ ਚੌਂਕੀ ਇੰਚਾਰਜ ਬਲਜਿੰਦਰ ਸਿੰਘ ਨੇ ਦੱਸਿਆ ਕਿ ਲਾਸ਼ ਨੂੰ ਕਬਜ਼ੇ 'ਚ ਲੈ ਕੇ ਕਪੂਰਥਲਾ ਮੋਰਚਰੀ 'ਚ ਰਖਵਾਇਆ ਹੈ। ਪੋਸਟ ਮਾਰਟਮ ਰਿਪੋਰਟ ਤੋਂ ਬਾਅਦ ਹੀ ਮੌਤ ਦੇ ਕਾਰਨਾਂ ਦਾ ਪਤਾ ਲੱਗੇਗਾ। ਜਾਣਕਾਰੀ ਦਿੰਦੇ ਹੋਏ ਪਿੰਡ ਲਖਣ ਕੇ ਪੱਡਾ ਮੈਂਬਰ ਪੰਚਾਇਤ ਜਸਵੰਤ ਵਿਰਲੀ ਨੇ ਦੱਸਿਆ ਕਿ ਉਕਤ ਕਾਰ ਦੁਪਹਿਰ 12 ਵਜੇ ਦੀ ਗਡਾਣੀ ਰੋਡ ਸ਼ਮਸ਼ਾਨ ਘਾਟ ਕੋਲ ਖੜੀ ਸੀ ਅਤੇ ਦੇਰ ਸ਼ਾਮ ਗੱਡੀ ਉੱਥੇ ਖੜੀ ਹੋਣ ਤੇ ਉੱਥੇ ਜਾ ਕੇ ਜਾਂਚ ਕੀਤੀ ਤਾਂ ਪੁਲਿਸ ਨੂੰ ਦੱਸਿਆ ਗਿਆ। ਕਪੂਰਥਲਾ ਤੋਂ ਪੱਤਰਕਾਰ ਨਿਰਮਲ ਸਿੰਘ ਦੀ ਰਿਪੋਰਟ।
ਮਿਲੀ ਕਾਰ ਦੇ ਵਿੱਚ, ਕੀ ਮਾਮਲਾ ਕੀ ਹੈ?
ਸਾਨੂੰ ਤਕਰੀਬਨ 6 ਕੁ ਵਜੇ ਪਤਾ ਲੱਗਾ ਕਿ ਇੱਕ ਕਾਰ ਸਵੇਰ ਦੀ 11-12 ਵਜੇ ਦੀ ਇੱਧਰ ਸਾਡੀ ਮੜੀਆਂ ਦੇ ਬਾਹਰ ਖੜੀ ਆ ਤੇ ਉਹ ਪਿੰਡ ਦੇ ਆਉਣ ਜਾਂਦੇ ਲੋਕਾਂ ਨੇ ਦੇਖਦੇ ਰਹੇ ਉਹਨੂੰ, ਬਟ ਕਿਸੇ ਨੇ ਵੀ ਇਤਲਾਹ ਨਹੀਂ ਕੀਤੀ, ਨਾ ਪੁਲਿਸ ਨੂੰ ਨਾ ਹਸਪਤਾਲ ਨੂੰ। ਇੱਕ ਮਿੰਟ। ਤੇ ਜਦੋਂ ਸਾਨੂੰ ਮੈਂਬਰ ਪੰਚਾਇਤ ਦੇ ਤੌਰ ਤੇ ਦੱਸਿਆ ਤੇ ਫਿਰ ਅਸੀਂ ਆ ਕੇ ਉਹਦੀਆਂ ਮੁੰਡੇ ਦੀਆਂ ਫੋਟੋਆਂ ਖਿੱਚੀਆਂ, ਪੁਲਿਸ ਨੂੰ ਭੇਜੀਆਂ, ਆਲੇ ਦੁਆਲੇ ਕਾਫੀ ਲੋਕਾਂ ਨੂੰ ਦੱਸਿਆ ਵੀ ਉਹਦਾ ਪਤਾ ਲਾਇਆ ਕਿ ਉਹਦਾ ਜਿਹੜਾ ਉਹਦਾ ਫੋਨ ਸੀਗਾ ਉਹ ਲੌਕਡ ਸੀਗਾ। ਉਹਦੇ ਫੋਨ ਤੋਂ ਇੱਕ ਮੈਸੇਜ ਤੋਂ ਉਹਦਾ ਨੰਬਰ ਲਾਇਆ, ਉਹ ਉਹਦੇ ਜੀਜੇ ਨੂੰ ਉੱਥੇ ਜਲੰਧਰ ਮਿਲਿਆ। ਫਿਰ ਉਸ ਦਾ ਪਤਾ ਲੱਗਾ ਕਿ ਉਹਦਾ ਪਿੰਡ ਸੈਦਪੁਰ ਆ। ਫਿਰ ਉਹਦੇ ਰਿਸ਼ਤੇਦਾਰ ਆਏ, ਉਹਦੇ ਪਰਿਵਾਰ ਦੇ ਮੈਂਬਰ ਆਏ, ਉਹ ਉਹਦੀ ਡੈੱਡ ਬੋਡੀ ਲੈ ਕੇ ਚਲੇ ਗਏ।
ਕਿੰਨੇ ਕੁ ਵਜੇ ਦੀ ਜਿਹੜੀ ਗੱਡੀ ਖੜੀ ਹੈ?
ਇਹ ਗੱਡੀ ਤਕਰੀਬਨ 11-12 ਵਜੇ ਦੀ ਖੜੀ ਆ ਤੇ ਇਹ ਹੁਣ ਦੇਖੋ ਵੀ ਹੁਣ 7-8 ਵੱਜ ਗਏ ਤੇ ਹੁਣ ਜਾ ਕੇ ਉਹਦੇ ਪਰਿਵਾਰ ਦੇ ਮੈਂਬਰ ਆਏ 7 ਵਜੇ ਤੇ ਉਹ ਡੈੱਡ ਬੋਡੀ ਲੈ ਕੇ, ਨਾਲ ਪੁਲਿਸ ਨੂੰ ਇਨਫੋਰਮ ਕੀਤਾ ਸੀ, ਪੁਲਿਸ ਵਾਲੇ ਵੀ 7 ਵਜੇ ਆਏ ਆ। ਉਹ ਸਾਰੀ ਉਹਦੀ ਸ਼ਨਾਖਤ ਵਗੈਰਾ ਕਰਕੇ ਤੇ ਉਹ ਹੁਣ ਅਗਲੀ ਕਾਰਵਾਈ ਕਰਨ ਨੂੰ ਲੈ ਗਏ ਨੇ।
ਕੀ ਮਾਮਲਾ ਕੀ ਲੱਗਦਾ ਤੁਹਾਨੂੰ?
ਮਾਮਲਾ ਇਹ ਹੈ ਕਿ ਸ਼ੱਕੀ ਜਿਹਾ ਮਾਮਲਾ, ਕਿਉਂਕਿ ਜਿਵੇਂ ਉਹਦੇ ਮੂੰਹ ਚੋਂ ਹੁਣ ਇੱਕਦਮ ਖੂਨ ਵਗਿਆ, ਉਹ ਪਿੱਛੇ ਨੂੰ ਡਿੱਗਾ ਹੋਇਆ ਸੀ, ਉਹਦੇ ਵਾਲ ਖਿਲਰੇ ਹੋਏ ਸੀਗੇ, ਮਤਲਬ ਕੋਈ ਨਸ਼ੇ ਦੀ ਹਾਲਤ 'ਚ, ਫਿਰ ਉਹਦੇ ਮੂੰਹ ਚੋਂ ਬਲੀਡਿੰਗ ਵੀ ਹੋਈ ਆ, ਮਤਲਬ ਸ਼ੱਕੀ ਹਾਲਤ 'ਚ ਹੈ। ਮਤਲਬ ਇਹਦਾ ਅੱਗੇ ਉਹ ਪੁਲਿਸ ਕਾਰਵਾਈ ਕਰਕੇ ਇਹਦਾ ਫਾਈਨਲ ਰਿਜ਼ਲਟ ਜਿਹੜਾ ਉਹ ਦੇ ਦੇਣਗੇ।
ਕਿੰਨੀ ਕੁ ਉਮਰ ਲੱਗਦੀ?
ਇਹ ਮੁੰਡੇ ਦੀ 18-19 ਸਾਲ ਉਮਰ ਹੈ, ਕਿਉਂਕਿ ਪਲੱਸ 2 ਚ ਅਜੇ ਪੜ੍ਹ ਰਿਹਾ ਉਹ, ਪਲੱਸ 2 ਉੱਥੇ ਨਡਾਲੇ ਕਾਲਜ। ਹਾਂਜੀ।
ਹਾਂ ਸਰ, ਜਿਹੜੇ ਲੜਕੇ ਦੀ ਡੈਥ ਹੋਈ, ਉਹ ਕੀ ਲੱਗਦਾ ਹੈ ਤੁਹਾਡਾ ਤੇ ਕਿਸ ਤਰ੍ਹਾਂ ਡੈਥ ਹੋਈ, ਕਿੱਦਾਂ ਪਤਾ ਲੱਗਾ ਤੁਹਾਨੂੰ?
ਮੇਰਾ ਬੇਟਾ ਹੀ ਸੀ, ਅਕਾਲ ਅਕੈਡਮੀ ਕਲਾਸ ਆਪਣੇ ਰਾਬਰਟ ਪੀ ਬਖਸ਼ ਅਕਾਲ ਅਕੈਡਮੀ ਪੜ੍ਹਦਾ, 12ਵੀਂ ਪੇਪਰ ਦਿੱਤੇ ਸੀ। ਤੇ ਪਹਿਲਾਂ ਇੱਥੇ ਵੇਟ ਲਿਫਟਿੰਗ ਕਰਦਾ ਰਿਹਾ, ਨਡਾਲੇ ਵੇਟ ਲਿਫਟਿੰਗ ਕਰਦਾ ਰਿਹਾ। ਤੇ ਮੈਂ ਕਿਹਾ ਪੁੱਤਰ, ਕੱਲ੍ਹ ਉਹ ਕਹਿੰਦਾ ਮੈਂ ਡੈਡੀ, ਮੰਮੀ ਜੀ, ਮੈਂ ਨਡਾਲੇ ਤੱਕ ਜਾਣਾ, ਆਪਣੇ ਬਰਗਰ ਕੇਕ ਖਾਣ ਵਾਸਤੇ ਕੋਈ ਜਾਣਾ। ਮੈਂ ਕਹਿੰਦੀ ਚੱਲ ਲੈ ਪੈਸੇ ਲੈ ਜਾ ਪੁੱਤਰ, ਤੂੰ ਜਾ ਖਾ ਕੇ ਆ ਜੀਂ। ਮੋਟਰਸਾਈਕਲ ਲੈ ਗਿਆ ਚਾ ਮੋਟਰਸਾਈਕਲ। ਫਿਰ ਕਹਿੰਦਾ ਨਾ ਮੰਮੀ, ਮੈਂ ਗੱਡੀ ਤੇ ਜਾਣਾ। ਮੰਮੀ ਮੰਗੀ ਕਹਿੰਦੀ ਮੈਂ ਵੀ ਨਾਲ ਤੇਰੇ ਜਾਣੀ ਆ ਤੇ ਤੂੰ ਇਕੱਲਾ ਨਾ ਜਾ, ਮੈਂ ਵੀ ਤੇਰੇ ਨਾਲ ਤੁਰ ਜਾਨੀ ਆ ਤੇ ਤੂੰ ਇਕੱਲਾ ਨਾ ਜਾ। ਤੇ ਕਹਿੰਦਾ ਮੰਮੀ ਤੂੰ ਇੱਥੇ ਰਹਿ। ਤੇ ਮੈਂ ਆਖਿਆ ਮੈਂ ਉਹ ਨਡਾਲੇ ਹੋ ਕੇ ਆ ਜਾਣਾ। ਮੈਂ ਉੱਥੋਂ ਨਡਾਲੇ ਗੱਡੀ ਲੈ ਕੇ ਚਲਾ ਗਿਆ। ਫਿਰ ਮੁੜ ਕੇ ਇੱਥੋਂ ਮੈਂ ਸ਼ਾਮੀ ਵੀ ਵਾਪਸ ਘਰ 4:30 ਵਜੇ ਆਇਆ ਤਾਂ ਕਹਿੰਦੀ ਜਾਓ ਜਰਾ ਪਤਾ ਲੈ ਕੇ ਆਓ ਨਡਾਲੇ ਵੀ ਅੱਜ ਘਰ ਵਾਪਸ ਨਹੀਂ ਆਇਆ ਹੈਗਾ, ਅੱਜ ਤੱਕ ਗੱਡੀ ਲੈ ਕੇ ਆਇਆ ਨਹੀਂ ਹੈਗਾ, ਜਾ ਵੇਖ ਕੇ ਆ ਨਡਾਲੇ। ਮੈਂ ਨਡਾਲੇ ਘੁੰਮ ਕੇ ਸਾਰੇ ਚਲਾ ਗਿਆ ਘਰ। 6:45 ਵਜੇ ਫਿਰ ਮੈਨੂੰ ਫੋਨ ਆਇਆ ਉੱਥੋਂ ਲਖਣ ਕੇ ਵੱਡੇ ਗਡਾਣੀ ਵਾਲੇ ਪਾਸਿਓਂ ਕਿ ਪੁਲਿਸ ਵਾਲਿਆਂ ਨੇ ਫੋਨ ਕੀਤਾ ਭਾਜੀ ਨੇ, ਕਹਿੰਦਾ ਵੀ ਆਹ ਗੱਡੀ ਨੰਬਰ ਤੁਹਾਡਾ ਹੀ, ਤੁਹਾਡੇ ਕਾਗਜ਼ਾਂ ਤੋਂ ਨੰਬਰ ਲੈ ਕੇ ਤੁਹਾਨੂੰ ਫੋਨ ਕੀਤਾ, ਆਹ ਗੱਡੀ ਤੁਹਾਡੀ ਹੈ। ਮੈਂ ਕਿਹਾ ਗੱਡੀ ਤੇ ਮੇਰੀ। ਕਹਿੰਦੇ ਛੇਤੀ ਆ ਜਾਓ, ਬੱਚਾ ਨਾ ਗੱਡੀ ਦੇ ਵਿੱਚ ਲੰਮੀ ਸੀਟ ਕਰਕੇ ਸੁੱਤਾ ਪਿਆ, ਵਾਲ ਉਹਦੇ ਖਿਲਰੇ ਪਏ ਨੇ, ਮੂੰਹ 'ਚ ਝੱਗ ਆਉਂਦੇ ਪਏ ਨੇ ਤੇ ਉੱਥੇ ਆਪਣੇ ਗੱਡੀ ਦੇ ਵਿੱਚ ਹੀ ਪਿਆ। ਗੱਡੀ ਲੌਕ ਹੋ ਗਈ, ਗੱਡੀ ਕਿ ਖੁੱਲ੍ਹੀ ਨਹੀਂ ਹੈਗੀ ਗੇ। ਡੈਥ ਹੋ ਗਈ ਕਰਮਾਂ ਜੀ। ਮੈਂ ਗਿਆ, ਜਾ ਕੇ ਵੇਖਿਆ, ਜਾ ਕੇ ਤੇ ਇੱਕ ਸਾਈਡ ਨੂੰ ਮੂੰਹ ਹੋ ਗਿਆ, ਮੈਂ ਮੂੰਹ ਸਿੱਧਾ ਕੀਤਾ, ਛਾਤੀ ਛੂਤੀ ਮਲੀ, ਪਰ ਉਹਦਾ ਸਰੀਰ ਡੈੱਡ ਹੋ ਚੁੱਕਾ ਸੀ ਉਸ ਟਾਈਮ ਦਾ। ਪਰ ਹੁਣ ਪਤਾ ਨਹੀਂ ਕਿਹੜੇ ਦੋਸਤਾਂ ਨਾਲ ਸੀ, ਕੋਈ ਦੋ ਕਹਿੰਦਾ ਦੋਸਤਾਂ ਨਾਲ ਕਿ ਕਿਹੜੇ ਸੀ ਹੁਣ ਦੋਸਤ, ਮੈਨੂੰ ਕੋਈ ਪਤਾ ਨਹੀਂ ਭਾਈ। ਹੁਣ ਆਪਣੇ ਪ੍ਰਸ਼ਾਸਨ ਨੂੰ ਪਤਾ ਦੱਸਿਆ ਜੋ ਆਪੀ ਕਾਰਵਾਈ ਕਰਨਗੇ, ਆਪੀ ਦੱਸਣਗੇ ਜੋ ਕੁਝ ਹੋ ਗਿਆ। ਮੇਰਾ ਬੱਚਾ ਦੇ ਕਰਮਾਂ ਵਾਲਾ ਜ਼ਿੰਦਗੀ ਆਪਣੀ ਬਰਬਾਦ ਕਰਕੇ ਤੁਰ ਗਿਆ ਜੀ। ਮੇਰਾ ਤੇ ਹੋਇਆ।
ਕਿੰਨੀ ਉਮਰ ਸੀ ਬੱਚੇ ਦੀ?
ਬੱਚੇ 18 ਸਾਲ ਉਮਰ ਸੀ।
ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਕਹਿੰਦਾ ਜੋ ਦੁਨੀਆ 'ਚ ਹੋਰ ਬਹੁਤ ਮਾੜਾ ਕੁਛ ਹੋ ਰਿਹਾ ਹੈ, ਪਤਾ ਇਹ ਤਾਂ ਠੱਲ ਪੈਣੀ ਚਾਹੀਦੀ ਹੈ ਬੱਚੇ। ਮੈਂ ਬੱਚੇ ਆਪਣੇ ਕਹਿਣੇ ਕਰ, ਮਾਂ ਪਿਓ ਦੇ ਕਹਿਣੇ ਘਰ 'ਚ ਰਹਿਣ ਕਰਨ ਬੱਚੇ। ਉੱਦਾਂ ਕਹਿਣੇ ਘਰ ਸੀ, ਕਰਮਾਂ ਵਾਲਾ ਘਰ ਬੜਾ ਸੋਹਣਾ ਆਇਆ ਘਰੋਂ, ਪਰ ਪਤਾ ਨਹੀਂ ਕਿਸਮਤ ਕਿਤੇ ਮਾੜੀ ਸਾਡੀ, ਜਿਹੜੀ ਉਹ ਗੱਡੀ ਲੈ ਗੱਡੀ 'ਚ ਵਿੱਚ ਗੱਡੀ ਲੌਕ ਹੋ ਗਈ, ਗੱਡੀ ਦੇ ਵਿੱਚ ਜਾਜ ਨਾ ਕੱਢਿਆ ਹੋਇਆ ਵਿੱਚੋਂ ਗੱਡੀ ਦੇ ਵਿੱਚ।
ਕੀ ਲੱਗਦਾ ਕਿਹੜੇ ਹਾਲਾਤਾਂ 'ਚ ਮੌਤ ਹੋਈ ਉਹਦੀ?
ਪਤਾ ਨਹੀਂ ਉਹ ਦੋਸਤਾਂ ਦੇ ਨਾਲ ਜਾਂ ਉਹਨਾਂ ਪ੍ਰਸ਼ਾਸਨ ਸਿਆਪੀ ਦੋਸਤ ਵੇਖਣ ਕੀ ਹਿਸਾਬ ਤਾਂ ਕਿ ਮੈਨੂੰ ਇਹਨਾਂ ਤੇ ਕੱਲ੍ਹ ਕਹਿੰਦਾ ਮੇਰੇ ਫੋਨ ਨੂੰ ਲੌਕ ਲੱਗ ਗਿਆ ਡੈਡੀ, ਕਿਸੇ ਦਾ ਫੋਨ ਆਇਆ, ਲੌਕ ਲੱਗ ਗਿਆ ਮੇਰੇ ਫੋਨ ਨੂੰ, ਲੌਕ ਦਾ ਨੰਬਰ ਨਹੀਂ ਮੈਨੂੰ ਚੇਤੇ ਹੈਗਾ। ਤੇ ਬਸ ਜੇ ਮੂੰਹ ਮੁੜ ਕੇ ਬਥੇਰਾ ਲੱਤਾਂ ਪੈਰ ਮਾਰਦਾ ਰਿਹਾ ਗੱਡੀ ਦੇ, ਗੱਡੀ ਖੁੱਲ੍ਹੀ ਨਹੀਂ ਹੈਗੀ ਨਾ, ਬਸ ਉਹਦੇ ਬਾਅਦ ਵਿੱਚ ਡੈਥ ਹੋ ਗਈ ਕਰਮਾਂ ਵਾਲੇ ਦੇ। ਠੰਡਾ ਪੈ ਗਿਆ, ਠੰਡਾ ਪੈ ਗਿਆ ਚੁੱਕ ਕੇ ਤੇ ਫਿਰ ਕੱਲ੍ਹ ਫਿਰ ਉੱਥੇ ਭੇਜਤਾ ਕਪੂਰਥਲੇ, ਪਹਿਲਾਂ ਸੁਭਾਨਪੁਰ ਲੈ ਗਏ, ਫਿਰ ਕਪੂਰਥਲੇ ਲੈ ਗਏ ਨੇ।
ਹਾਂਜੀ ਸਰ, ਕੀ ਮਾਮਲਾ ਜਿਹੜੀ ਇਹ ਨੌਜਵਾਨ ਦੀ ਲਾਸ਼ ਬਰਾਮਦ ਹੋਈ ਕਾਰ 'ਚੋਂ?
ਹਾਂਜੀ, ਮੈਂ ਐਸਆਈ ਬਲਜਿੰਦਰ ਸਿੰਘ ਜੀ, ਚੌਂਕੀ ਇੰਚਾਰਜ ਨਡਾਲਾ ਜੀ। ਕੱਲ ਸਾਨੂੰ ਵਕਤ ਕਰੀਬ 7 ਕੁ ਵਜੇ ਇਨਫੋਰਮੇਸ਼ਨ ਮਿਲੀ ਜੀ, ਇੱਕ ਲੱਖਣ ਕੇ ਪੱਡੇ ਤੋਂ ਗਡਾਣੀ ਰੋਡ ਤੇ ਸ਼ਮਸ਼ਾਨ ਘਾਟ ਦੇ ਨੇੜੇ ਇੱਕ ਨੌਜਵਾਨ ਦੀ ਗੱਡੀ ਹੈਗੀ ਆ ਜੀ, ਸਲੈਰਾ ਗੱਡੀ PB09AL 7231, ਉਹਦੇ ਵਿੱਚ ਬੇਹੋਸ਼ੀ ਦੀ ਹਾਲਤ 'ਚ ਪਿਆ ਹੋਇਆ ਜੀ। ਅਸੀਂ ਜਾ ਕੇ ਮੌਕਾ ਦੇਖਿਆ ਜੀ ਤੇ ਉਹ ਡੈੱਡ ਸ਼ੋਰ ਜੀ ਲੱਗਦਾ ਸੀ। ਲਾਸ਼ ਨੂੰ ਕਬਜ਼ੇ ਲੈ ਕੇ ਜੀ ਉਹਦੇ ਵਾਰਸ ਆ ਗਏ ਜੀ, ਸਿਵਲ ਇੱਥੇ ਲੈ ਕੇ ਗਏ ਜੀ ਐਸਜੀਐਲ ਹਸਪਤਾਲ ਚੈਰੀਟੇਬਲ। ਉੱਥੇ ਡਾਕਟਰ ਸਾਹਿਬ ਨੇ ਚੈੱਕਅਪ ਕਰਨ ਤੋਂ ਬਾਅਦ ਮ੍ਰਿਤਕ ਘੋਸ਼ਿਤ ਕਰ ਦਿੱਤਾ ਜੀ। ਲਾਸ਼ ਨੂੰ ਕਬਜ਼ੇ 'ਚ ਲੈ ਕੇ ਜੀ ਸਿਵਲ ਹਸਪਤਾਲ ਕਪੂਰਥਲਾ ਮੋਰਚਰੀ 'ਚ ਲਗਾਇਆ ਜੀ। ਹੁਣ ਬਾਅਦ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਸਰ, ਕੀ ਕਾਰਨ ਕੀ ਲੱਗਦਾ?
ਕੁਝ ਕਿਹਾ ਨਹੀਂ ਜਾ ਸਕਦਾ, ਇਹ ਹੁਣ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਹੀ ਪਤਾ ਲੱਗੇਗਾ ਜੀ। ਜੋ ਨਤੀਜੇ ਆਉਣਗੇ ਉਹ ਤੱਥਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾਏਗੀ।
ਠੀਕ ਹੈ ਸਰ।